ਇਦੋਂ ਗਾਂਹ ਆ ਗਿਆ ਸਵਰਾਜ ਸੱਤ ਸੌ ਚੁਤਾਲੀ ਐਫ ਪੀ, ਇਹ ਹੈਗਾ ਦੋ ਹਜ਼ਾਰ ਨੌਂ ਮਾਡਲ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਏ ਡਿਮਾਂਡ। ਇਦੋਂ ਗਾਂਹ ਆ ਗਿਆ ਇਕਾਨਵੇਂ ਮਾਡਲ ਪੈਂਤੀ ਗਿਆਰਾਂ, ਪੈਂਤੀ ਗਿਆਰਾਂ, ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ। ਤੇ ਇਦੋਂ ਗਾਂਹ ਫਾਰਮ ਟਰੈਕ, ਫਾਰਮ ਟਰੈਕ ਅਠਾਨਵੇਂ ਮਾਡਲ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ, ਬਿਨਾਂ ਪਾਵਰ ਸਟੀਅਰਿੰਗ ਟਰੈਕਟਰ ਦੇਖ ਸਕਦੇ ਹੋ, ਕੰਡੀਸ਼ਨ ਬਹੁਤ ਓਕੇ ਆ। ਤੇ ਸੋਨਾਲੀਕਾ, ਸੋਨਾਲੀਕਾ D I ਸੱਠ, ਦੋ ਹਜ਼ਾਰ ਦਸ ਮਾਡਲ, ਦੋ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਤੇ ਤੇਲ ਬ੍ਰੇਕਾਂ ਦੇ ਨਾਲ ਟਰੈਕਟਰ ਸੋਨਾਲੀਕਾ। ਤੇ ਉਦੋਂ ਬਾਅਦ ਆ ਗਿਆ ਆਪਣਾ ਮਹਿੰਦਰਾ, ਮਹਿੰਦਰਾ ਦੋ ਸੌ ਪੈਂਹਠ D I, ਇਹ ਅਠਾਨਵੇਂ ਮਾਡਲ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ। ਕੰਡੀਸ਼ਨ ਇਹਦੀ ਚੈੱਕ ਕਰ ਸਕਦੇ ਆ, ਆਲ ਓਕੇ ਟਰੈਕਟਰ ਆ, ਬਹੁਤ ਵਧੀਆ ਟਰੈਕਟਰ ਆ, ਬਾਰਾਂ ਦੇ ਟਾਇਰਾਂ ਵਿੱਚ, ਨਾਲ ਹੀ ਬਾਰਾਂ ਦੇ ਟਾਇਰਾਂ ਵਿੱਚ ਮਹਿੰਦਰਾ ਦੋ ਸੌ ਵੀਹ ਦੋ ਸੌ ਪਝੱਤਰ D I, ਇਹ ਦੋ ਲੱਖ ਰੁਪਏ ਡਿਮਾਂਡ ਹੈ ਇਹਦੀ, ਦੋ ਹਜ਼ਾਰ ਮਾਡਲ ਆ। ਕੰਡੀਸ਼ਨ ਇਹਦੀ ਵੀ ਬਹੁਤ ਸਾਫ਼ ਆ ਟਰੈਕਟਰ ਦੀ। ਇਹ ਤੋਂ ਅਗਾਂਹ ਆ ਗਿਆ ਵਾ ਸੋਨਾਲੀਕਾ, ਸੋਨਾਲੀਕਾ ਦੋ ਦੋ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ, ਡਬਲ ਕਲੱਚ ਦੇ ਨਾਲ, ਦੋ ਹਜ਼ਾਰ ਮਾਡਲ ਆ, ਕੰਡੀਸ਼ਨ ਚੈੱਕ ਕਰ ਸਕਦੇ ਆ। ਵਾ ਸੱਤ ਸੌ ਪੈਂਤੀ ਐਫ ਸਵਰਾਜ, ਸਵਰਾਜ ਸੱਤ ਸੌ ਪੈਂਤੀ ਐਫ ਸਤਾਨਵੇਂ ਮਾਡਲ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਫਾਰਮ ਟਰੈਕ ਸੱਠ ਪਚਵੰਜਾ, ਸੱਠ ਪਚਵੰਜਾ, ਛੇ ਲੱਖ ਦਸ ਹਜ਼ਾਰ ਰੁਪਏ ਡਿਮਾਂਡ, ਦੋ ਹਜ਼ਾਰ ਅਠਾਰਾਂ ਮਾਡਲ ਆ, ਛੇ ਲੱਖ ਰੁਪਏ ਡਿਮਾਂਡ ਆ, ਬਹੁਤ ਵਧੀਆ ਹੁੱਡ ਨਾਲ, ਮਿਊਜ਼ਿਕ ਸਿਸਟਮ ਦੇ ਨਾਲ ਟਰੈਕਟਰ ਦੇ। ਤੇ ਇਹ ਤੋਂ ਅਗਾਂਹ ਆ ਗਿਆ ਵਾ ਫੋਰਡ ਛੱਤੀ ਸੌ, ਫੋਰਡ ਛੱਤੀ ਸੌ ਅਲਟਰਾ ਕੋੜਾ ਮੋਡੀਫਾਈ ਹੋਇਆ ਟਰੈਕਟਰ ਤੇ ਕੰਡੀਸ਼ਨ ਚੈੱਕ ਕਰ ਸਕਦੇ, ਬਾਰ ਲਾਈਟ, ਮਿਊਜ਼ਿਕ ਸਿਸਟਮ ਸਾਰਾ ਕੁਝ ਨਾਲ ਲੱਗਾ ਹੋਇਆ। ਫੋਰਡ ਛੱਤੀ ਸੌ ਬਿਨਾਂ ਪਾਵਰ ਸਟੀਅਰਿੰਗ, ਫੁੱਲ ਮੋਡੀਫਾਈ ਕੀਤਾ ਹੋਇਆ ਟਰੈਕਟਰ, ਤੇਰਾਂ ਛੇ ਅਠਾਈ ਦੇ ਟਾਇਰਾਂ ਦੇ ਵਿੱਚ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਆਲ ਓਕੇ ਆ ਟਰੈਕਟਰ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ। ਮਿੱਤਰੋ, ਅੱਗੇ ਆ ਗਿਆ ਫਾਰਮ ਟਰੈਕ, ਫਾਰਮ ਟਰੈਕ ਸੱਠ, ਇਹ ਹੈਗਾ ਨੌਂ ਮਾਡਲ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਤੇ ਕੰਡੀਸ਼ਨ ਟਾਇਰਾਂ ਦੇ ਚੈੱਕ ਕਰ ਸਕਦੇ ਆ। ਇਹ ਹੈਗੇ ਦੋ ਚੌਦਾਂ ਦੇ ਨੌਂ ਅਠਾਈ ਦੇ ਟਾਇਰਾਂ ਦੇ ਵਿੱਚ, ਅਗਲੇ ਛੇ ਸੌ ਸੋਲਾਂ ਦੇ ਟਾਇਰ ਆ ਤੇ ਬਾਰਾਂ ਪਾਵਰ ਸਟੀਅਰਿੰਗ ਟਰੈਕਟਰ, ਦੋ ਹਜ਼ਾਰ ਨੌਂ ਮਾਡਲ ਆ, ਡਬਲ ਕਲੱਚ ਦੇ ਨਾਲ ਆ ਤੇ ਰਿਵਰਸ ਪੀਟੀਓ ਤੇ ਹੈਵੀ ਲਿਫਟ ਵਾਲਾ ਟਰੈਕਟਰ ਆ। ਇਦੋਂ ਗਾਂਹ ਆ ਗਿਆ ਵਾ ਸਵਰਾਜ ਸੱਤ ਸੌ ਪੈਂਤੀ ਐਫ ਪੀ, ਦੋ ਹਜ਼ਾਰ ਛੇ ਮਾਡਲ, ਦੋ ਲੱਖ ਤੇ ਸੱਠ ਹਜ਼ਾਰ ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ, ਕੋਕਾ ਪੀਸ ਆ ਸੱਤ ਸੌ ਪੈਂਤੀ। ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ, ਦੋ ਹਜ਼ਾਰ ਨੌਂ ਮਾਡਲ, ਨੌਂ ਦੋ ਲੱਖ ਤੇ ਛਿਆਸੀ ਹਜ਼ਾਰ ਰੁਪਏ ਡਿਮਾਂਡ, ਡਬਲ ਕਲੱਚ ਦੇ ਨਾਲ ਆ। ਕੰਡੀਸ਼ਨ ਇਹਦੀ ਵੀ ਓਕੇ ਆ ਤੇ ਪਿਛਲੇ ਟਾਇਰ ਜਮਾਂ ਨਵੇਂ ਆ ਤੇ ਜੇਕੇ ਕੰਪਨੀ ਦੇ ਟਾਇਰ ਆ। ਇਹ ਹੈਗਾ ਤੇਰਾਂ ਛੇ ਅਠਾਈ ਦੇ ਟਾਇਰ, ਅਗਲੇ ਹੈਗਾ ਛੇ ਸੌ ਸੋਲਾਂ ਦੇ। ਇਦੋਂ ਗਾਂਹ ਆ ਗਿਆ ਫੋਰਡ ਛੱਤੀ ਸੌ ਦਸ, ਫੋਰਡ ਛੱਤੀ ਦਸ ਉਨਾਨਵੇਂ ਮਾਡਲ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਇਹਦੀ ਚੈੱਕ ਕਰ ਸਕਦੇ ਆ, ਬਿਨਾਂ ਪਾਵਰ ਸਟੀਅਰਿੰਗ ਤੋਂ। ਪਿਛਲੇ ਟਾਇਰ ਇਹਦੇ ਹੈਗੇ ਆ ਐਮ ਆਰ ਐਫ ਦੇ ਪੱਕੇ ਟਾਇਰਾਂ ਦੇ ਵਿੱਚ, ਤੇਰਾਂ ਛੇ ਅਠਾਈ ਦੇ ਟਾਇਰਾਂ ਦੇ ਵਿੱਚ। ਇਦੋਂ ਆ ਗਿਆ ਸਵਰਾਜ ਸੱਤ ਸੌ ਚੁਤਾਲੀ ਐਫ, ਸੱਤ ਸੌ ਚੁਤਾਲੀ ਐਫ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ। ਜਿਹੜਾ ਸੱਤ ਸੌ ਚੁਤਾਲੀ ਐਫ ਆ, ਇਹਦੇ ਹੈਗੇ ਟਾਇਰ ਤੇਰਾਂ ਛੇ ਅਠਾਈ ਦੇ ਟਾਇਰਾਂ ਦੇ ਵਿੱਚ ਆ, ਆਲ ਓਕੇ ਆ ਟਰੈਕਟਰ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਇਦੋਂ ਬਾਅਦ ਸੱਤ ਸੌ ਚੁਤਾਲੀ ਐਫ, ਸੱਤ ਸੌ ਚੁਤਾਲੀ ਐਫ, ਇਹ ਹੈਗਾ ਦੋ ਹਜ਼ਾਰ ਨੌਂ ਮਾਡਲ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਇਹਦੀ ਚੈੱਕ ਕਰਦੇ, ਐਮ ਆਰ ਐਫ ਦੇ ਟਾਇਰਾਂ ਦੇ ਵਿੱਚ ਆ, ਤੇਰਾਂ ਛੇ ਅਠਾਈ ਦੇ ਟਾਇਰ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਇਦੋਂ ਬਾਅਦ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ, ਦੋ ਹਜ਼ਾਰ ਅੱਠ ਮਾਡਲ ਤੇ ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਆ। ਤੇ ਇਹ ਵੀ ਹੈਗਾ ਬਿਨਾਂ ਪਾਵਰ ਸਟੀਅਰਿੰਗ ਤੋਂ, ਪਿਛਲੇ ਟਾਇਰ ਜਮਾਂ ਨਵੇਂ ਆ ਤੇ ਪਿਛਲੇ ਟਾਇਰ ਹੈਗੇ ਆ ਸੀਐਟ ਦੇ ਤੇਰਾਂ ਛੇ ਅਠਾਈ ਦੇ ਟਾਇਰਾਂ ਦੇ ਵਿੱਚ ਆ। ਪੰਜ ਸੌ ਪਝੱਤਰ D I X P plus ਇਹ ਹੈਗਾ ਚੌਦਾਂ ਨੌ ਅਠਾਈ ਦੇ ਟਾਇਰਾਂ, ਇਹ ਬੀ ਕੇ ਦੇ ਟਾਇਰ ਆ, ਪਾਵਰ ਸਟੀਅਰਿੰਗ ਦੇ ਨਾਲ।
ਦੋ ਲੱਖ ਰੁਪਏ ਹੋਰ ਲਾ ਦੇਣਾ।
ਪਾਵਰ ਸਟੀਅਰਿੰਗ ਚੈੱਕ ਕਰ ਸਕਦੇ, ਡਬਲ ਐਕਟਿੰਗ ਪਾਵਰ ਸਟੀਅਰਿੰਗ ਦੇ ਨਾਲ। ਕੰਡੀਸ਼ਨ ਦਾ, ਰੰਗ ਪੇਂਟ ਦਾ ਜਮਾਂ ਓਕੇ ਟਰੈਕਟਰ। ਮਾਡਲ ਹੈਗਾ ਦੋ ਹਜ਼ਾਰ ਵੀਹ ਤੇ ਪੰਜ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ। ਤੇ ਅਗਲੇ ਟਾਇਰ ਹੈਗੇ ਸੱਤ ਪੰਜਾਹ ਸੱਤ ਪੰਜਾਹ ਸੋਲਾਂ ਦੇ ਬੀ ਕੇ ਦੇ, ਸੱਤ ਪੰਜਾਹ। ਕੰਡੀਸ਼ਨ ਚੈੱਕ ਕਰ ਸਕਦੇ ਆ। ਪੂਰਾ ਪੀਸ ਦਾ ਟਰੈਕਟਰ, ਬੰਪਰ ਲੱਗਾ, ਵੇਟ ਵੀ ਲੱਗੇ ਬੰਪਰ ਦੇ ਵਿੱਚ। ਤੇ ਬਾਕੀ ਤੁਸੀਂ ਪਿੱਛੋਂ ਡੰਡਾ ਫੱਟੀ ਨਾਲ ਆ, ਜਮਾ ਓਕੇ ਆ ਟਰੈਕਟਰ। ਕੰਡੀਸ਼ਨ ਚੈੱਕ ਕਰ ਲਓ ਬਾਕੀ ਟਰੈਕਟਰ ਦੀ। ਇਹ ਪਹਿਲੇ ਨਾਂ ਕਾਪੀ ਇਹਦੀ, ਪਹਿਲੇ ਨਾਂ ਕਾਪੀ ਆ।
ਪਹਿਲੇ ਨਾਮ
ਤੇ ਨੰਬਰ ਦੱਸਿਓ ਜੀ ਆਪਣਾ।
ਤਿਰਾਸੀ ਛੇ ਸੌ ਇੱਕ ਸੱਤਰ ਦੋ ਪੰਜਾਹ।
ਤਿਰਾਸੀ ਛੇ ਸੌ ਇੱਕ ਸੱਤਰ ਦੋ ਪੰਜਾਹ। ਤੇ ਪਿੰਡ ਆਪਣਾ ਘੱਲ ਕਲਾਂ, ਘੱਲ ਕਲਾਂ।
ਹਾਂ, ਘੱਟ ਲਾ।
ਤੇ ਕੋਈ ਲੋਨ ਲਾਉਣ ਦਾ ਟਰੈਕਟਰ ਤੇ?
ਨਾ ਨਾ, ਕਲੀਅਰ ਆ ਬਈ, ਕੋਈ ਲੋਨ ਨਹੀਂ, ਨਗਦ ਕੈਸ਼ ਓਕੇ ਆ।
ਸਾਰੇ ਗੱਲ ਓਕੇ ਆ? ਠੀਕ ਆ ਜੀ। ਪਹਿਲਾਂ ਲੋਨ ਤਾਂ ਨਹੀਂ ਸੀ ਜਦੋਂ?
ਨਾ, ਪਹਿਲਾਂ ਕੋਈ ਲੋਨ ਨਹੀਂ।
ਠੀਕ ਹੈ ਜੀ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਆ ਟਰੈਕਟਰ ਦੀ, ਤੇ ਬੈਟਰੀ ਜਮਾ ਨਵੀਂ ਆ। ਮਿੱਤਰੋ, ਅੱਜ ਪਹੁੰਚੇ ਸੀ ਆਪਾਂ ਮੋਗਾ ਮੰਡੀ ਦੇ ਵਿੱਚ। ਅੱਗੇ ਆਪਣਾ ਟਰੈਕਟਰ ਆ ਗਿਆ ਮਹਿੰਦਰਾ ਪੰਜ ਸੌ ਪਝੱਤਰ ਡੀ I ਤੇ ਕੰਡੀਸ਼ਨ ਚੈੱਕ ਕਰ ਸਕਦੇ ਆ ਟਾਇਰਾਂ ਦੀ, ਬੀਕੇ ਦੇ ਟਾਇਰ ਆ ਪਿਛਲੇ ਤੇਰਾਂ ਛੇ ਅਠਾਈ ਦੇ ਟਾਇਰਾਂ ਦੇ ਵਿੱਚ ਆ ਸਰਪੰਚ। ਤੇ ਬਾਕੀ ਬਿਨਾਂ ਪਾਵਰ ਸਟੀਅਰਿੰਗ ਦੇ ਟਰੈਕਟਰ, ਬੰਪਰ ਲੱਗਾ ਹੋਇਆ, ਅਗਲੇ ਬੰਨੇ ਛਤਰੀ ਨਾਲ ਆ। ਕੰਡੀਸ਼ਨ ਚੈੱਕ ਕਰ ਸਕਦੇ ਆ ਬਾਕੀ ਟਰੈਕਟਰ ਦੀ। ਤੇ ਮਾਲਕ ਤੋਂ ਇਹਦਾ ਨੰਬਰ ਵੀ ਤੁਹਾਨੂੰ ਦੇ ਦਿੰਦੇ ਆ। ਮਡਗਾਰਡ ਚੈੱਕ ਕਰ ਲਓ, ਫੁੱਲ ਰੰਗ ਪੇਂਟ ਵੱਲੋਂ ਸਾਰਾ ਕੁਝ ਓਕੇ ਆ। ਤੇ ਦੋ ਹਜ਼ਾਰ ਤਿੰਨ ਮਾਡਲ ਆ ਤੇ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਆ, ਡਬਲ ਕਲੱਚ ਆ।
ਡਬਲ ਕਲੱਚ।
ਹਾਂਜੀ ਜੀ, ਨੰਬਰ ਦੱਸੋ।
ਤਿਰਾਸੀ ਛੇ ਸੌ ਇੱਕ ਸੱਤਰ ਦੋ ਪੰਜਾਹ, ਸੱਤਰ ਦੋ ਪੰਜਾਹ।
ਤਿਰਾਸੀ ਛੇ ਸੌ ਇੱਕ। ਕਿਹੜੇ ਪਿੰਡ ਖੜਾ ਜੀ?
ਘੱਲ ਕਲਾਂ।
ਘੱਲ ਕਲਾਂ। ਆਹ ਘੱਲ ਕਲਾਂ ਮੋਗੇ ਨਾਲ।
ਆਹੀ ਮੋਗੇ ਦੇ ਨਾਲ ਹੀ ਆ ਬਈ।
ਠੀਕ ਹੈ। ਕਾਪੀ ਕਾਗਜ਼ ਚਲੋ
ਸਾਰਾ ਕੁਝ ਓਕੇ ਆ ਬਈ।
ਠੀਕ ਹੈ ਜੀ। ਇਹ ਬੈਟਰੀ, ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਆ। ਮਹਿੰਦਰਾ ਪੰਜ ਸੌ ਪਝੱਤਰ D I X P ਗਿਆ ਵਾ। ਅਰਜਨ, ਅਰਜਨ ਹੈਗਾ ਦੋ ਹਜ਼ਾਰ ਵੀਹ ਮਾਡਲ, ਇਹ ਵੀ ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ। ਅਰਜਨ ਅਲਟਰਾ ਵਨ ਪੰਜ ਸੌ ਪਚਵੰਜਾ D I, condition check ਕਰ ਸਕਦੇ, ਡਬਲ ਐਕਟਿੰਗ ਪਾਵਰ ਸਟੀਅਰਿੰਗ ਦੇ ਨਾਲ। ਅਗਲੇ ਹੈਗਾ ਸੱਤ ਪੰਜਾਹ ਸੋਲਾਂ ਦੇ ਐਮ ਆਰ ਐਫ ਦੇ ਟਾਇਰ ਆ, ਪੱਕੇ ਟਾਇਰ ਆ। ਤੇ ਪਿਛਲੇ ਵੀ ਐਮ ਆਰ ਐਫ ਦੇ ਆ, ਚੌਦਾਂ ਨੂੰ ਅਠਾਈ ਦੇ ਟਾਇਰ, ਡੰਡਾ ਫੱਟੀ ਨਾਲ ਆ। ਕੰਡੀਸ਼ਨ ਚੈੱਕ ਕਰ ਸਕਦੇ ਆ, ਜੈਕ ਲੱਗੇ ਹੋਏ ਆ, ਕੰਡੀਸ਼ਨ ਮਿਊਜ਼ਿਕ ਸਿਸਟਮ ਵੀ ਨਾਲ ਆ ਤੇ ਛਤਰੀ ਹੋਈ ਆ। ਤੇ ਟਾਇਰਾਂ ਦੀ ਕੰਡੀਸ਼ਨ A one ਆ, ਅੱਸੀ ਵੈਸੇ ਤੋਂ ਉੱਪਰ ਟਾਇਰ ਪਏ ਆ, ਪੱਕੇ ਟਾਇਰਾਂ ਦੇ ਵਿੱਚ, ਐਮ ਆਰ ਐਫ ਦੇ ਪੱਕੇ ਟਾਇਰ ਆ। ਰੰਗ ਪੇਂਟ ਵੱਲੋਂ ਸਾਰਾ ਓਕੇ ਆ ਟਰੈਕਟਰ। ਕਿੰਨੇ ਘੰਟੇ ਚੱਲਿਆ ਟਰੈਕਟਰ ਇਹ? ਪੰਦਰਾਂ ਸੌ ਸੈਂਤੀ ਘੰਟੇ ਚੱਲਿਆ ਹੋਇਆ ਟਰੈਕਟਰ। ਕੰਡੀਸ਼ਨ ਚੈੱਕ ਕਰ ਸਕਦੇ ਆ ਅਰਜਨ ਦੀ।
ਤਿਰਾਸੀ ਛੇ ਸੌ ਇੱਕ ਸੱਤਰ ਦੋ ਪੰਜਾਹ।
ਤਿਰਾਸੀ ਛੇ ਸੌ ਇੱਕ ਸੱਤਰ ਦੋ ਪੰਜਾਹ। ਹਾਂਜੀ ਮਿੱਤਰੋ, ਇਹ ਟਰੈਕਟਰ ਵੀ ਘੱਲ ਕਲਾਂ ਪਿੰਡ ਖੜਾ ਵਾ ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਕੰਡੀਸ਼ਨ ਟਰੈਕਟਰ ਦੀ, ਬਹੁਤ ਵਧੀਆ ਟਰੈਕਟਰ ਦੀ ਕੰਡੀਸ਼ਨ, ਡਬਲ ਐਕਟਿਵ ਪਾਵਰ ਸਟੀਅਰਿੰਗ ਦੇ ਨਾਲ ਆ। ਵੇਟ ਲੱਗੇ ਹੋਏ ਆ, ਥੱਲੇ ਬੰਨੇ ਇੱਕ ਵੇਟ ਲੱਗਾ ਹੋਇਆ। ਤੇ ਬਾਕੀ ਹੋਰ ਇਹੋ ਜਿਹੀਆਂ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਆਉਣ ਵਾਲੀਆਂ ਵੀਡੀਓ ਵਾਸਤੇ।